ਕਹਾਣੀ "ਹੁਣ ਕੀ ਬਣਨਾ ਜਿੰਦੜੀਏ?" ਇੱਕ ਵਾਰ ਦੀ ਗੱਲ ਹੈ ਕਿ ਇੱਕ ਆਦਮੀ ਸੀ। ਉਸ ਨੂੰ ਸੂਰਜ ਛਿਪਣ ਦੇ ਨਾਲ ਹੀ ਅੰਧਰਾਤਾ ਹੋ ਜਾਂਦਾ ਸੀ ਅਤੇ ਉਸ ਨੂੰ ਬਿਲਕੁਲ ਹੀ ਦਿਸਣੋਂ ਹਟ ਜਾਂਦਾ ਸੀ। ਉਸ ਦਾ ਨਵਾਂ-ਨਵਾਂ ਵਿਆਹ ਹੋਇਆ ਅਤੇ ਉਹ ਆਪਣੀ ਵਹੁਟੀ ਨੂੰ ਲੈਣ ਆਪਣੇ ਸਹੁਰੇ ਗਿਆ। ਅਜੇ ਉਹ ਪਿੰਡ ਤੋਂ ਦੂਰ ਹੀ ਸੀ ਕਿ ਸੂਰਜ ਡੁੱਬਣਾ ਸ਼ੁਰੂ ਹੋ ਗਿਆ। ਉਸ ਨੂੰ ਫ਼ਿਕਰ ਲੱਗ ਗਿਆ ਕਿ ਉਹ ਸਹੁਰਿਆਂ ਦੇ ਘਰ ਕਿਵੇਂ ਪੁੱਜੇਗਾ। ਇਹ ਸੋਚ ਕੇ ਉਸ ਨੇ ਜਲਦੀ-ਜਲਦੀ ਤੁਰਨਾ ਸ਼ੁਰੂ ਕਰ ਦਿੱਤਾ ਤਾਂ ਵੀ ਪਿੰਡ ਤੱਕ ਪਹੁੰਚਦਿਆਂ-ਪਹੁੰਚਦਿਆਂ ਉਸ ਨੂੰ ਦਿਸਣੋਂ ਹਟ ਗਿਆ ਅਤੇ ਉਹ ਗਲੀਆਂ ਭੁੱਲ ਗਿਆ ਅਤੇ ਇੱਕ ਢੱਠੇ ਹੋਏ ਖੋਲੇ ਵਿੱਚ ਜਾ ਵੜਿਆ। ਉੱਥੇ ਕੁਝ ਖੋਤੇ ਫੱਕ ਖਾ ਰਹੇ ਸਨ। ਉਸ ਨੇ ਟੋਹ-ਟੋਹ ਕੇ ਵੇਖਿਆ ਅਤੇ ਬੜੀ ਮੁਸ਼ਕਲ ਨਾਲ ਉਹ ਡਿੱਗਦਾ-ਢਹਿੰਦਾ ਸਹੁਰੇ ਘਰ ਪਹੁੰਚ ਗਿਆ। ਸਹੁਰਿਆਂ ਨੇ ਉਸ ਨੂੰ ਚੰਗਾ ਮੰਜਾ-ਬਿਸਤਰਾ ਡਾਹ ਕੇ ਦਿੱਤਾ ਅਤੇ ਉਹ ਮੰਜੇ ਉੱਪਰ ਚੌਂਕੜੀ ਮਾਰ ਕੇ ਬੈਠ ਗਿਆ। ਉਸ ਦੀ ਸੱਸ ਚੌਂਕੇ ਵਿੱਚ ਰੋਟੀਆਂ ਪਕਾਉਂਦੀ ਸੀ। ਭਾਵੇਂ ਉਸ ਨੂੰ ਦਿਸਦਾ ਨਹੀਂ ਸੀ, ਫਿਰ ਵੀ ਉਹ ਆਪਣੀ ਸੱਸ ਨੂੰ ਰੋਟੀਆਂ ਪਕਾਉਂਦੀ ਨੂੰ ਸੁਣਦਾ ਰਿਹਾ ਅਤੇ ਹੱਥਾਂ ਦੇ ਖੜਾਕ ਤੋਂ ਉਹ ਰੋਟੀਆਂ ਦੀ ਗਿਣਤੀ ਕਰਦਾ ਰਿਹਾ। ਜਦ ਸਾਰੀਆਂ ਰੋਟੀਆਂ ਪੱਕ ਗਈਆਂ ਤਾਂ ਉਹ ਆਪਣੀ ਸੱਸ ਨੂੰ ਕਹਿਣ ਲੱਗਾ, "ਮਾਂ, ਮੈਂ ਦੱਸਾਂ ਤੂੰ ਕਿੰਨੀਆਂ ਰੋਟੀਆਂ ਪਕਾਈਆਂ ਹਨ?" ਤਾਂ ਉਸ ਦੀ ਸੱਸ ਨੇ ਕਿਹਾ, "ਦੱਸ ਪੁੱਤ।" ਉਸ ਨੇ ਪੂਰੀਆਂ ਉਸ ਨੇ ਪੂਰੀਆਂ-ਪੂਰੀਆਂ ਰੋਟੀਆਂ ਦੀ ਗਿਣਤੀ ਦੱਸ ਦਿੱਤੀ। ਉਸ ਦੀ ਸੱਸ ਹੈਰਾਨ ਹੋ ਗਈ ਕਿ ਉਸ ਦਾ ਜਵਾਈ ਤੇ ਬੜਾ ਸਿਆਣਾ ਹੈ ਅਤੇ ਜਾਦੂ ਵੀ ਜਾਣਦਾ ਹੈ। ਉਸ ਨੇ ਇਹ ਗੱਲ ਆਪਣੇ ਗੁਆਂਢੀਆਂ ਨੂੰ ਦੱਸੀ, "ਭਈ ਸਾਡਾ ਜਮਾਈ ਜਾਦੂ ਜਾਣਦਾ ਹੈ ਅਤੇ ਹਰ ਗੱਲ ਦੱਸ ਦਿੰਦਾ ਹੈ।" ਇਹ ਗੱਲ ਸਾਰੇ ਪਿੰਡ ਵਿੱਚ ਫੈਲ ਗਈ ਅਤੇ ਜਿਨ੍ਹਾਂ ਘੁਮਿਆਰਾਂ ਦੇ ਖੋਤੇ ਗੁਆਚੇ ਸਨ, ਉਹ ਝੱਟ ਦੌੜੇ ਆਏ ਤੇ ਮਿੰਨਤ-ਤਰਲੇ ਕਰਕੇ ਉਸ ਨੂੰ ਪੁੱਛਣ ਲੱਗੇ ਕਿ ਸਾਡੇ ਖੋਤੇ ਕਿੱਥੇ ਹਨ? ਪਹਿਲਾਂ ਤਾਂ ਉਹ ਮਕਰਾ ਜਿਹਾ ਮਕਰਾ ਜਿਹਾ ਬਣਿਆ ਰਿਹਾ ਅਤੇ ਫਿਰ ਉਸ ਨੇ ਕਿਹਾ, "ਜਾਓ, ਫਲਾਣੇ ਖੋਲੇ ਵਿੱਚ ਫੱਕ ਖਾ ਰਹੇ ਹਨ, ਜਾ ਕੇ ਲੈ ਆਓ।" ਘੁਮਿਆਰ ਉਸ ਖੋਲੇ ਵਿੱਚ ਗਏ ਤੇ ਉਹਨਾਂ ਦੇਖਿਆ ਕਿ ਸੱਚਮੁੱਚ ਹੀ ਉਹਨਾਂ ਦੇ ਖੋਤੇ ਉਸ ਖੋਲੇ ਵਿੱਚ ਸਨ। ਉਹ ਬੜੇ ਖੁਸ਼ ਅਤੇ ਹੈਰਾਨ ਹੋਏ, ਕਿਉਂਕਿ ਉਹਨਾਂ ਦੇ ਖੋਤੇ ਲੱਭ ਗਏ ਸਨ। ਸਾਰੇ ਪਿੰਡ ਵਿੱਚ ਉਸ ਦੀ ਮਹਿਮਾ ਫੈਲ ਗਈ ਅਤੇ ਸਹੁਰੇ ਵੀ ਉਸ ਦੀ ਚੰਗੀ ਖਾਤਰ-ਸੇਵਾ ਕਰਨ ਲੱਗੇ। ਚੰਗੀ ਸੇਵਾ ਵੇਖ ਕੇ ਉਹ ਕੁਝ ਦਿਨਾਂ ਲਈ ਉੱਥੇ ਹੀ ਠਹਿਰ ਗਿਆ। ਇੰਨੇ ਨੂੰ ਉੱਥੋਂ ਦੇ ਰਾਜੇ ਦੀ ਵਹੁਟੀ ਦਾ ਹਾਰ ਗੁਆਚ ਗਿਆ। ਰਾਜੇ ਨੂੰ ਪਤਾ ਲੱਗਾ ਕਿ ਉਸ ਪਿੰਡ ਵਿੱਚ ਇੱਕ ਪਿੰਡ ਦਾ ਜਵਾਈ ਪੁੱਛਣਾਂ ਦਿੰਦਾ ਹੈ ਅਤੇ ਲੋਕਾਂ ਦੀਆਂ ਚੀਜ਼ਾਂ ਲੱਭ ਕੇ ਦਿੰਦਾ ਹੈ। ਉਸ ਨੇ ਉਸ ਨੂੰ ਆਪਣੀ ਕਚਹਿਰੀ ਵਿੱਚ ਸੱਦਿਆ ਅਤੇ ਕਿਹਾ ਕਿ ਉਸ ਦੀ ਰਾਣੀ ਦਾ ਹਾਰ ਲੱਭਾ ਕੇ ਦੇਵੇ। ਜੇਕਰ ਉਸ ਨੇ ਨਾ ਲੱਭ ਕੇ ਦਿੱਤਾ ਤਾਂ ਉਸ ਦਾ ਬੱਚਾ ਘਾਣ ਕਰ ਦੇਵੇਗਾ। ਹੁਣ ਉਸ ਨੂੰ ਚਿੰਤਾ ਹੋਈ। ਉਸ ਨੇ ਸੋਚਿਆ ਕਿ ਉਹ ਐਵੇਂ ਹੀ ਸ਼ੇਖੀਆਂ ਮਾਰਦਾ-ਮਾਰਦਾ ਫਸ ਗਿਆ ਹੈ। ਉਸ ਨੂੰ ਤਾਂ ਜਾਦੂ-ਟੂਣੇ ਦਾ ਕੱਖ ਵੀ ਨਹੀਂ ਸੀ ਪਤਾ। ਫਿਰ ਵੀ ਉਸ ਨੇ ਰਾਜੇ ਅੱਗੇ ਮਿੰਨਤ ਕੀਤੀ ਕਿ ਉਸ ਨੂੰ ਸੋਚਣ ਲਈ ਕੁਝ ਵਕਤ ਦਿੱਤਾ ਜਾਵੇ।
ਰਾਜੇ ਨੇ ਉਸ ਨੂੰ ਇੱਕ ਹਫ਼ਤੇ ਦਾ ਵਕਤ ਦੇ ਦਿੱਤਾ। ਹੁਣ ਉਹ ਘਰੋਂ ਬਾਹਰ ਇੱਕ ਮਸੀਤ ਵਿੱਚ ਜਾ ਬੈਠਾ ਤੇ ਫ਼ਿਕਰਮੰਦ ਹੋਇਆ ਬੁੜਬੁੜਾਉਂਦਾ ਰਹਿੰਦਾ। ਰੋਟੀਆਂ ਗਿਣੀਆਂ ਪਟੱਕ-ਪਟੱਕ, ਖੋਤੇ ਲਏ ਤੇ ਖਾਂਦੇ ਫੱਕ-ਫੱਕ, ਹੁਣ ਕੀ ਬਣਨਾ ਜਿੰਦੜੀਏ। ਉਹ ਆਪਣੇ ਧਿਆਨ ਹੀ ਇਹ ਦਰਸਾਉਂਦਾ ਰਹਿੰਦਾ। ਉਸ ਮਸੀਤ ਵਾਲੀ ਖੂਹੀ ਤੋਂ ਪਿੰਡ ਦੀਆਂ ਔਰਤਾਂ ਪਾਣੀ ਭਰਨ ਆਉਂਦੀਆਂ ਸਨ ਅਤੇ ਉਹਨਾਂ ਔਰਤਾਂ ਵਿੱਚ ਇੱਕ ਜਿੰਦੜੀ ਨਾਮ ਦੀ ਔਰਤ ਵੀ ਸੀ, ਜਿਸ ਨੇ ਰਾਜੇ ਦਾ ਰਾਜੇ ਦੀ ਰਾਣੀ ਦਾ ਹਾਰ ਚੁਰਾਇਆ ਸੀ। ਉਸ ਨੇ ਸੋਚਿਆ, ਭਈ ਇਹ ਮੈਨੂੰ ਵੇਖ ਕੇ ਇਹ ਗੱਲ ਕਹਿੰਦਾ ਹੈ। ਉਸ ਦੇ ਮਨ ਵਿਚਲਾ ਚੋਰ ਡਰ ਗਿਆ ਅਤੇ ਇੱਕ ਦਿਨ ਹਨੇਰੇ ਹੋਏ ਉਹ ਉਸ ਦੇ ਪੈਰਾਂ ਵਿੱਚ ਆ ਪਈ ਕਿ ਮੇਰੇ ਪਾਸੋਂ ਗਲਤੀ ਹੋ ਗਈ ਏ, ਮੈਂ ਫੇਰ ਚੋਰੀ ਨਹੀਂ ਕਰਦੀ, ਹੁਣ ਮੇਰੀ ਜਾਨ ਬਖ਼ਸ਼ ਦਿੱਤੀ ਜਾਵੇ। ਅਗਲੇ ਹੀ ਦਿਨ ਉਹ ਆਦਮੀ ਰਾਜੇ ਦੀ ਕਚਹਿਰੀ ਵਿੱਚ ਗਿਆ ਅਤੇ ਉਸ ਨੇ ਰਾਜੇ ਨੂੰ ਕਿਹਾ ਕਿ ਜੇਕਰ ਚੋਰ ਦੀ ਜਾਨ ਬਖ਼ਸ਼ੀ ਜਾਵੇ ਤਾਂ ਮੈਂ ਹਾਰ ਲੱਭ ਦੇਵਾਂਗਾ। ਰਾਜੇ ਨੇ ਉਸ ਦੀ ਗੱਲ ਮੰਨ ਲਈ ਤਾਂ ਉਸ ਨੇ ਕਿਹਾ, ਜਾਓ, ਜਿੰਦੜੀ ਨਾਮ ਦੀ ਔਰਤ ਪਾਸੋਂ ਹਾਰ ਲੈ ਆਓ। ਰਾਜੇ ਦੇ ਸਿਪਾਹੀ ਗਏ ਅਤੇ ਹਾਰ ਲੈ ਆਏ। ਰਾਜਾ ਬੜਾ ਖੁਸ਼ ਹੋਇਆ ਅਤੇ ਉਸ ਨੇ ਉਸ ਨੂੰ ਬਹੁਤ ਸਾਰਾ ਇਨਾਮ ਦਿੱਤਾ। ਉਹ ਇਨਾਮ ਅਤੇ ਆਪਣੀ ਵਹੁਟੀ ਲੈ ਕੇ ਆਪਣੇ ਪਿੰਡ ਵਾਪਸ ਆ ਗਿਆ। ਰੱਬ ਰਾਖਾ।